ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ। ਡਾਕਟਰ Jaswinder Bhalla ਜੋ ਪੰਜਾਬੀ ਇੰਡਸਟਰੀ ਨੂੰ, ਇਸ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀਗੇ। ਸਾਡੇ ਨਾਲ ਇਸ ਵੇਲੇ ਦਿੱਗਜ ਕਲਾਕਾਰ Yograj Singh ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿਹੋ ਜਿਹੇ ਜਜ਼ਬਾਤ ਉਹ ਆਪਣੇ ਸਾਂਝੇ ਕਰਨਾ ਚਾਹੁੰਦੇ ਨੇ, ਕਿਉਂਕਿ ਅਜਿਹਾ ਸਮਾਂ ਹੈ ਕਿ ਸ਼ਬਦ ਬਹੁਤ ਘੱਟ ਨੇ ਬੋਲਣ ਨੂੰ। ਬਾਪੂ ਜੀ, ਕੀ ਜਜ਼ਬਾਤ ਨੇ ਇਸ ਵੇਲੇ ਤੁਹਾਡੇ?
Yograj Singh ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਬੀਬਾ ਜੀ, ਪਿਆਰਿਓ, ਮਹਾਰਾਜ ਜੀ, ਜਿਹੜਾ ਆਇਆ ਇਸ ਧਰਤੀ ਤੇ ਉਹਨੇ ਜਾਣਾ ਹੀ ਜਾਣਾ, ਅੱਜ ਨਹੀਂ ਤਾਂ ਕੱਲ੍ਹ।
ਜੀ।
ਹਰ ਬੰਦੇ ਦਾ ਇੱਕ ਵਕਤ ਬੇਟਾ ਮੁਕੱਰਰ ਹੈਗਾ। ਜੇ ਆਪਾਂ ਬਾਣੀ ਪੜ੍ਹੀਏ, ਗੁਰੂ ਦੇ ਸੰਗ ਰਹੀਏ, ਆਪਾਂ ਨੂੰ ਪਤਾ ਲੱਗਦਾ ਵੀ ਇਸ ਧਰਤੀ ਤੇ ਕਿਸੇ ਨੇ ਸਥਿਰ ਰਹਿਣਾ ਨਹੀਂ।
ਜੀ। ਜੀ।
ਹਰੇਕ ਨੇ ਚਲੇ ਜਾਣਾ, ਤੁਸੀਂ ਵੀ, ਮੈਂ ਵੀ, ਵਾਰੀ ਆਪਣੀ ਬੰਨੀ ਹੋਈ ਹੈ।
ਜੀ।
ਅੱਛਾ, ਗੱਲ ਇਹ ਹੈ ਵੀ ਜੇ ਦੁਨੀਆ ਦੇ ਹਿਸਾਬ ਨਾਲ ਚੱਲੀਏ ਤਾਂ ਫਿਰ ਜੰਮਣ ਤੇ ਮਰਨ ਦਾ ਦੁੱਖ ਕਾਹਦਾ ਤੇ ਫਿਰ ਦੀ ਖੁਸ਼ੀ ਵੀ ਕਾਹਦੀ।
ਬਿਲਕੁਲ।
ਤੇ ਮੈਂ ਤੇ ਇਹ ਤਾਂ ਸੋਚਦਾ, ਲੇਕਿਨ ਜਿੱਥੇ ਤੱਕ ਭੱਲਾ ਸਾਹਿਬ ਦਾ ਸਵਾਲ ਆ ਜਾਂ ਜਿੰਨੇ ਵੀ ਮੁਅੱਜ਼ਜ਼ ਲੋਕਾਂ ਨਾਲ ਮੇਰੇ ਤਾਲੁਕਾਤ ਰਹੇ ਹੈ, ਬੇਸ਼ੱਕ ਉਹ ਫਿਲਮ ਇੰਡਸਟਰੀ ਦੇ ਨੇ, ਬੇਸ਼ੱਕ ਉਹ ਕਿਤੇ ਵੀ ਨੇ।
ਜੀ।
ਘਾਟਾ ਤਾਂ ਕਿਸੇ ਵੀ ਇਨਸਾਨ ਦਾ ਇਸ ਧਰਤੀ ਤੇ ਪੂਰਾ ਨਹੀਂ ਹੁੰਦਾ।
ਬਿਲਕੁਲ।
ਮਹਾਰਾਜ ਨੇ ਇਨਸਾਨ ਨੂੰ ਬਣਾਇਆ ਏਦਾਂ ਦਾ ਹੈ, ਮੋਹ, ਪਿਆਰ, ਸਿਦਕ ਇੱਕ ਦੂਜੇ ਨਾਲ ਆਪਣਾ ਸਾਰਿਆਂ ਦਾ ਇੱਕ ਦੂਜੇ ਨਾਲ ਪਿਆਰ ਹੈ।
ਜੀ, ਜੀ।
ਆਪਾਂ ਇੱਕ ਦੂਜੇ ਨੂੰ ਆਪਾਂ ਆਪਣੇ ਰੱਬ ਦੇ ਬੱਚੇ ਮੰਨਦੇ ਹਾਂ, ਆਪਾਂ ਉਹਨਾਂ ਦਾ ਪਰਿਵਾਰ ਸਮਝਦੇ ਹਾਂ, ਤਾਂ ਪਰਿਵਾਰ 'ਚ ਕੋਈ ਵਿਛੜਦਾ ਤਾਂ ਉਹਦਾ ਸੋਗ ਨਹੀਂ ਮਨਾਈਦਾ। ਮੈਂ ਸਮਝਦਾ ਵੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਜੀ।
ਸਤਿਗੁਰ ਦਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਜੇ ਆਪਾਂ ਆਨੰਦ ਸਾਹਿਬ ਪੜ੍ਹੀਏ ਤਾਂ ਆਪਾਂ ਨੂੰ ਇਹ ਗੱਲ ਦੀ ਸੂਝੀ ਆਉਂਦੀ ਹੈ ਵੀ ਜਿਹੜਾ ਆਇਆ ਉਹਨੇ ਚਲੇ ਜਾਣਾ, ਆਪਣੀ ਆਪਣੀ ਇੱਕ ਜਰਨੀ ਹੈ ਬੇਟਾ।
ਜੀ।
ਲੇਕਿਨ ਪੰਜਾਬੀ ਫਿਲਮ ਇੰਡਸਟਰੀ ਨੂੰ ਜੋ ਕੁਛ ਉਹ ਦੇ ਗਏ ਹੈ, ਮਾਂ ਬੋਲੀ ਨੂੰ ਜੋ ਕੁਛ ਉਹ ਦੇ ਗਏ ਹੈ, ਜੋ ਕੁਛ ਉਹਨਾਂ ਨੇ ਆਪਦੇ ਪੰਜਾਬ ਵਾਸਤੇ ਕੀਤਾ ਹੈ, ਕਲਾਕਾਰ ਹੋਣ ਦੇ ਨਾਤੇ ਜਾਂ ਹੋਰ ਵੀ, ਮੇਰਾ ਉਹਨਾਂ ਨਾਲ ਪਰਸਨਲ ਬੜਾ ਸੰਬੰਧ ਰਿਹਾ ਹੈ।
ਜੀ। ਜੀ, ਜੀ।
ਉਹ ਔਰ ਮੈਂ ਸਮਝਦਾ ਕਿ ਇੱਕ ਬੜੇ ਖੂਬਸੂਰਤ ਇਨਸਾਨ ਸੀ ਜਿਹੜੇ ਆਪਣੀ ਡਿਊਟੀ ਕਰਕੇ ਇਸ ਧਰਤੀ ਤੋਂ ਗਏ ਹੈ।
ਜੀ।
ਬਹੁਤ ਘੱਟ ਬੰਦੇ ਨੇ ਜਿਹੜੇ ਆਪਣੀ ਡਿਊਟੀ ਕਰਦੇ ਨੇ। ਉਹਨਾਂ ਨੇ ਮਾਂ ਬੋਲੀ ਪੰਜਾਬ ਵਾਸਤੇ, ਫਿਲਮ ਇੰਡਸਟਰੀ ਵਾਸਤੇ, ਕਲਾ ਵਾਸਤੇ ਬਹੁਤ ਕੁਛ ਕੀਤਾ। ਮਹਾਰਾਜ ਅੱਗੇ ਮੇਰੀ ਅਰਦਾਸ ਹੈ, ਬੇਨਤੀ ਹੈ, ਸਤਿਗੁਰ ਦਾਤਾਰ ਪਿਤਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ ਮਹਾਰਾਜ ਜੀ, ਔਰ ਉਹਨਾਂ ਨੂੰ ਆਪਣੇ ਗਲ ਲਾ ਕੇ ਰੱਖਿਓ, ਕਿਉਂਕਿ ਉਹਨਾਂ ਦੀ ਸੇਵਾ ਬਹੁਤ ਮਹਾਨ ਹੈ।
ਬਿਲਕੁਲ ਬਾਪੂ ਜੀ, ਮੈਂ ਇੱਕ ਆਖਰੀ ਸਵਾਲ ਜਿਹੜਾ ਤੁਹਾਨੂੰ ਪੁੱਛਣਾ ਚਾਹੂੰਗੀ। ਤੁਹਾਡੇ ਬਹੁਤ ਜ਼ਿਆਦਾ ਕਰੀਬੀ ਰਹੇ ਨੇ ਉਹ, ਜਦ ਵੀ ਮੁਲਾਕਾਤ ਹੁੰਦੀ ਸੀਗੀ, ਕਿਸ ਬਾਬਤ ਜ਼ਿਆਦਾ ਗੱਲਾਂ ਕਰਦੇ ਹੁੰਦੇ ਸੀਗੇ, ਇੰਡਸਟਰੀ ਦੀਆਂ ਜਾਂ ਹੋਰ ਕਿਸ ਬਾਬਤ ਗੱਲਾਂ ਕਰਦੇ ਸੀਗੇ ਉਹ?
ਮੇਰਾ ਖਿਆਲ ਹੈ ਜਦ ਵੀ ਮਿਲੇ ਤਾਂ ਇੰਨੇ ਕੁ ਪਿਆਰ ਤੇ ਸਿਦਕ ਨਾਲ ਮਿਲੇ ਆ, ਜੱਫੀ ਪਾ ਕੇ ਮਿਲਦੇ ਸੀ ਔਰ ਹਮੇਸ਼ਾ ਮੈਨੂੰ ਕਹਿੰਦੇ ਸੀ ਵਾਹ। ਮੈਨੂੰ ਉਹਨਾਂ ਦੀ ਇੱਕ ਲਾਈਨ ਨਹੀਂ ਭੁੱਲਦੀ, ਜਦ ਵੀ ਉਹਨਾਂ ਨੇ ਮਿਲਣਾ, ਹਾਲਾਂਕਿ ਜਵਾਨੀ ਵੇਲੇ ਤੋਂ ਲੈ ਕੇ ਹੁਣ ਤੱਕ ਉਹਨਾਂ ਨਾਲ ਮੇਰਾ ਸਾਥ ਰਿਹਾ, ਉਹਨਾਂ ਨੇ ਮੈਨੂੰ ਹਮੇਸ਼ਾ ਹੀ ਕਹਿਣਾ, ਬਈ ਇਹ ਕਿਸੇ ਮਾਂ ਨੇ ਨਾ ਤੈਨੂੰ ਬਹੁਤ ਗੁਰਬਾਣੀ ਪੜ੍ਹ ਕੇ, ਮਹਾਰਾਜ ਦਾ ਨਾਂ ਪੜ੍ਹ ਕੇ ਜੰਮਿਆ ਤੇ ਤੈਨੂੰ ਰੱਬ ਨੇ ਬਹੁਤ ਕਿਤੇ ਖਾਸ ਜਗ੍ਹਾ ਬੈਠ ਕੇ ਬਣਾਇਆ।
ਜੀ ਜੀ।
ਬੰਦੇ ਤਾਂ ਬੜੇ ਦੇਖੇ ਨੇ, ਏਡਾ ਖੂਬਸੂਰਤ, ਇੰਨਾ ਪਿਆਰਾ ਇਨਸਾਨ ਹੈ ਤੂੰ। ਮੈਂ ਕਿਹਾ ਮਹਾਰਾਜ ਜੀ ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜ ਵੀ ਹੈ ਨਹੀਂ, ਪਰ ਮੈਂ ਕਹਿੰਦਾ ਕਾਮੇਡੀ ਜਿੰਨੀ ਕੁ ਮਹਾਰਾਜ ਜਾਂ ਕਲਾ ਦੇ ਵਿੱਚ ਉਹਨਾਂ ਦੀ ਮਾਸਟਰੀ ਸੀ, ਉਹ ਹਮੇਸ਼ਾ ਗੱਲ ਕਰਦੇ ਹੁੰਦੇ ਸੀ। ਮੈਂ ਕਿਹਾ ਭੱਲਾ ਸਾਹਿਬ ਇੰਨੀਆਂ ਗੱਲਾਂ ਤੁਹਾਨੂੰ ਚੇਤੇ ਕਿਵੇਂ ਰਹਿ ਜਾਂਦੀਆਂ ਨੇ?
ਜੀ।
ਕਹਿੰਦੇ ਉਹ ਮੈਨੂੰ ਨਹੀਂ ਪਤਾ ਮੈਂ ਕੀ ਕਰਦਾ, ਜੋ ਕੁਛ ਕਰਦਾ ਮੇਰਾ ਰੱਬ ਹੀ ਕਰਦਾ। ਸੋ I ਥਿੰਕ ਉਹਨਾਂ ਦੀ ਇੱਕ ਬੜੀ ਗੱਲ ਮੈਨੂੰ ਬੜੀ ਚੰਗੀ ਲੱਗਦੀ ਸੀ ਕਿ ਉਹ ਹਮੇਸ਼ਾ ਪਰਮਾਤਮਾ ਨੂੰ ਹੀ ਕਹਿੰਦੇ ਸੀ ਵੀ ਜੋ ਕੁਝ ਵੀ ਅੱਜ ਹੈਗਾ, ਜੋ ਕੁਝ ਵੀ ਮੇਰੇ 'ਚ ਹੈਗਾ, ਵਾਹ ਵਾਹ ਹੈ ਦੁਨੀਆ ਦੇ ਵਿੱਚ, ਸਭ ਉਸ ਨਿਰੰਕਾਰ, ਉਸ ਪਿਤਾ, ਉਸ ਗੁਰੂ ਘਰ ਦਾ ਆਸ਼ੀਰਵਾਦ।
ਵਾਹ। ਜੀ ਜੀ ਜੀ
ਸੋ I think ਇਹੋ ਜਿਹੀਆਂ ਗੱਲਾਂ ਹਮੇਸ਼ਾ ਹੀ ਮੇਰੇ ਨਾਲ ਕਰਦੇ ਰਹਿੰਦੇ, ਕੁਦਰਤੀ ਕਰਦੇ ਰਹਿੰਦੇ ਸੀ।
ਜੀ ਜੀ।
ਤੇ ਬੜਾ ਮੈਂ ਤਾਂ ਤੁਸੀਂ ਦੱਸਿਆ ਬੜਾ, ਮੈਂ ਦੁੱਖ ਨਹੀਂ ਮਨਾਉਂਦਾ ਕਿਸੇ ਦੇ ਜਾਣ ਦਾ ਤੇ ਨਾ ਮੈਨੂੰ ਖੁਸ਼ੀ ਹੁੰਦੀ, ਪਰ ਮੈਂ ਜ਼ਰੂਰ ਕਹਿਣਾ ਕਿ ਜਿੰਨਾ ਚਿਰ ਵੀ ਸਫ਼ਰ ਕੀਤਾ, ਜ਼ਿੰਦਗੀ ਲੰਬੀ ਨਹੀਂ ਹੋਣੀ ਚਾਹੀਦੀ ਬੇਟਾ, ਵੱਡੀ ਹੋਣੀ ਚਾਹੀਦੀ।
ਜੀ, ਬਿਲਕੁਲ ਬਿਲਕੁਲ।
ਔਰ ਜ਼ਿੰਦਗੀ ਇਹੋ ਜਿਹੀ ਜੀਣੀ ਚਾਹੀਦੀ ਹੈ ਬੰਦੇ ਨੂੰ ਮਹਾਰਾਜ ਤੌਫੀਕ ਬਖਸ਼ੇ ਕਿ ਜਿਸ ਨੂੰ ਦੇਖ ਕੇ ਦੁਨੀਆ ਕਹੇ ਵਾਹ ਕਿਆ ਇਨਸਾਨ ਸੀ, ਕਿਆ ਬਾਤ ਸੀ।
ਜੀ ਬਿਲਕੁਲ।
ਮੈਂ ਸਮਝਦਾ ਭੱਲਾ ਸਾਹਿਬ ਜਦ ਤੱਕ ਵੀ ਰਹੇ ਉਹਨਾਂ ਨੇ ਕਮਾਲਾਂ ਕੀਤੀਆਂ ਔਰ ਉਹ ਗਏ ਨੇ, ਜਿੱਥੇ ਵੀ ਉਹ ਰਹਿਣਗੇ, ਜਿੱਥੇ ਵੀ ਮਹਾਰਾਜ ਨੂੰ ਰੱਖਣਗੇ, ਉੱਥੇ ਵੀ ਮੱਲਾਂ ਹੀ ਮਾਰਨਗੇ, ਕਿਉਂਕਿ ਇਹੋ ਜਿਹੀਆਂ ਰੂਹਾਂ ਜ਼ਿੰਦਗੀ 'ਚ ਹਮੇਸ਼ਾ ਟਰੈਵਲ ਕਰਦੀਆਂ ਰਹਿੰਦੀਆਂ ਨੇ, ਜਨਮ ਲੈਂਦੀਆਂ ਰਹਿੰਦੀਆਂ ਨੇ, ਆਪਣਾ ਕੰਮ ਕਰਦੀਆਂ ਰਹਿੰਦੀਆਂ ਨੇ।
ਹੂੰ। ਜੀ। ਬਿਲਕੁਲ। ਜੀ
ਸੋ ਮੈਨੂੰ ਬੜਾ ਉਹਨਾਂ ਦੇ ਮਾਣ ਸਤਿਕਾਰ ਤੇ ਬੜਾ ਪਿਆਰ ਰਿਹਾ ਹਮੇਸ਼ਾ ਉਹਨਾਂ ਦੇ ਨਾਲ, ਰਹੇਗਾ ਹਮੇਸ਼ਾ।
ਜੀ ਜੀ ਬਿਲਕੁਲ। ਬਹੁਤ ਸ਼ੁਕਰੀਆ ਬਾਪੂ ਜੀ।
ਧੰਨਵਾਦ ਜੀ।
ਸੋ ਇਹ ਸੀਗੇ ਸਾਡੇ ਨਾਲ ਪੰਜਾਬੀ ਇੰਡਸਟਰੀ ਦੇ ਦਿੱਗਜ ਕਲਾਕਾਰ Yograj Singh, ਜਿਨ੍ਹਾਂ ਦਾ Jaswinder Bhalla ਉਹਨਾਂ ਦੇ ਨਾਲ ਬੇਹੱਦ ਪਿਆਰ ਰਿਹਾ ਔਰ ਪੰਜਾਬੀ ਇੰਡਸਟਰੀ ਦੇ ਜਿੰਨੇ ਵੀ ਕਲਾਕਾਰ ਨੇ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੇ ਘਰ ਪਹੁੰਚ ਰਹੇ ਨੇ। ਮੋਹਾਲੀ ਵਿਖੇ ਉਹਨਾਂ ਦਾ ਕੱਲ੍ਹ ਜਿਹੜਾ ਹੈ ਅੰਤਿਮ ਸੰਸਕਾਰ ਹੋਵੇਗਾ। ਸੋ ਅੰਤਿਮ ਦਰਸ਼ਨਾਂ ਦੇ ਲਈ ਉਹਨਾਂ ਦੇ ਚਾਹਣ ਵਾਲੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਜਿੰਨੇ ਵੀ ਨੇ ਉੱਥੇ ਪਹੁੰਚ ਰਹੇ ਨੇ।